ਸਾਡੇ ਬਾਬਿਆਂ ਦੇ ਹੱਥੀਂ ਪੈਂਦੇ, ਕੁੜੀਆਂ ਨੇ ਇਹ ਪੁਲਿਸ ਵਾਲੇ ਗਲਤ ਕੰਮ ਕਰਦੇ, ਠੀਕ ਹੈ, ਸਾਡੇ ਵਰਗਿਆਂ ਨੂੰ ਡੰਡੇ ਮਾਰਦੇ, ਕਾਹਤੋਂ ਮਾਰਦੇ? ਅਸੀਂ ਖੁਸਰੇ ਨਹੀਂ ਆ। ਪੱਟੇ ਮਾਰੇ, ਕਾਹਤੋਂ ਮਾਰੇ ਪੱਟੇ? ਪੁਲਿਸ ਵਾਲਿਆਂ ਨੇ। ਪੁਲਿਸ ਵਾਲੇ ਕਹਿੰਦੇ ਤੁਸੀਂ ਨਹੀਂ ਮੰਗਦੇ, ਜਨਾਨੀਆਂ ਮੰਗ ਸਕਦੀਆਂ।
ਪੁਲਿਸ ਵੀ ਕਿੰਨੀ ਖੱਟੀ।
ਜਨਾਨੀਆਂ ਕਾਹਤੋਂ ਮੰਗ ਸਕਦੀਆਂ? ਸਾਡੇ ਬੰਦਿਆਂ ਨੂੰ ਕੁੱਟਿਆ ਪੁਲਿਸ ਵਾਲਿਆਂ ਨੇ, ਪੱਟੇ ਮਾਰੇ, ਨੰਗੇ ਕਰਵਾਇਆ। ਕਾਹਤੋਂ ਕਰਵਾਇਆ ਨੰਗੇ? ਅਸੀਂ ਖੁਸਰੇ ਨਹੀਂ ਆ? ਜਨਾਨੀਆਂ ਨੂੰ ਕਹੋ ਤੇ ਬੱਚੇ ਵੀ ਜੰਮ ਸਕਦੇ, ਅਸੀਂ ਬੱਚੇ ਜੰਮ ਸਕਦੇ।
ਮਾਰ ਚੁੱਕੇ ਆ। ਹਾਂ, ਇਹਨਾਂ ਦਾ ਕੀ ਮਤਲਬ ਆ ਸਾਡੇ ਹੱਥ ਚੁੱਕਣ ਦਾ?
लेडीज मांगती है, लेडीज का मांगना बंद करिए, लेडीज मांगते।
ਹਾਂ, ਜਨਾਨੀਆਂ ਦਾ ਮੰਗਣ ਬੰਦ ਕਰੋ, ਅਸੀਂ ਵੀ ਆਟਾ ਵੀ ਆਪਣਾ ਵੀ ਬੰਦ ਕਰ।
हाँ जी।
ਜਿੱਥੇ ਜਾਣਾ ਵਾ ਜਾਓ। ਨਹੀਂ ਨਹੀਂ, ਬੈਠੇ ਤੇ ਤਾਂ ਮਸਲਾ ਹੀ ਕੋਈ ਨਹੀਂ। ਅਸੀਂ ਤਾਂ ਸਪੈਸ਼ਲ ਟ੍ਰੇਨ ਕਰਕੇ ਖੜੇ ਆ। ਜਿਹੜੀ ਸਪੈਸ਼ਲ ਟ੍ਰੇਨ ਨਹੀਂ ਜਾਣੀ, ਉਹਦੇ ਕਰਕੇ ਇਕੱਠੇ ਹੋਏ। ਸਾਨੂੰ ਤਾਂ ਪਤਾ ਹੀ ਨਹੀਂ ਕੀ ਗੱਲ ਆ।
ਪਤਾ ਕੀ ਗੱਲ ਹੈ? ਜਨਾਨੀਆਂ ਪਤਾ ਕੀ ਕਹਿੰਦੀਆਂ ਸਾਨੂੰ, ਕਹਿੰਦੇ
ਕਾਨੂੰਨ ਆਪਣੀ ਗੱਲ ਹੈ, ਠੀਕ ਹੈ ਜੀ, ਸਿੱਧੀ ਗੱਲ ਹੈ। ਉਹ ਆਣਗੇ, ਉਹਨਾਂ ਤੇ ਪਰਚਾ ਦਰਜ ਹੋਏਗਾ, ਤੁਸੀਂ ਆਓਗੇ, ਤੁਹਾਡਾ ਇਸ ਤਰ੍ਹਾਂ ਜਦ ਜਦ ਇੱਕ ਮਿੰਟ, ਇੱਕ ਮਿੰਟ ਨਾ, ਜਾਂ ਤਾਂ ਤੁਸੀਂ ਗੱਲ ਕਰ ਲਓ ਜਾਂ ਕੋਈ ਦੂਜਾ ਗੱਲ ਕਰ ਲਓ, ਇੱਕ ਬੰਦਾ ਗੱਲ ਕਰ ਲਓ। ਪਹਿਲਾਂ ਆਪਣਾ ਰਾਜੀ ਆਓ ਕਰ ਕਰਕੇ ਆਓ ਕਿ ਵੀ ਤੁਹਾਡੀ ਕੀ ਪ੍ਰੋ- ਅਹ ਸਮੱਸਿਆ ਹੈ, ਫਿਰ ਤੁਹਾਨੂੰ ਦੱਸਾਂਗੇ ਕਿ ਵੀ ਕੀ ਹੈ।
ਸਾਡੀ ਸਮੱਸਿਆ ਵਾ, ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਮੰਗਣਾ ਚਾਹੀਦਾ।
ਇਹ- ਨਹੀਂ, ਉਹਦੇ ਵਾਸਤੇ ਉਹਦੇ ਉਹਦੇ ਵਾਸਤੇ ਉਹਦੇ ਵਾਸਤੇ ਅਸੀਂ ਤੁਹਾਨੂੰ ਨਹੀਂ ਕੋਈ ਵੀ ਹਾਮੀ ਜਾਂ ਉਹ ਉਹ ਭਰ ਸਕਦੇ।
ਅਸੀਂ ਕਿੱਥੇ ਜਾਣਾ? ਅਸੀਂ ਘਰੋਂ ਵੀ ਧੱਕੇ, ਅਸੀਂ ਬਾਹਰੋਂ ਵੀ ਧੱਕੇ।
ਉਹਦੇ ਵਾਸਤੇ ਕਾਨੂੰਨ ਬਣਿਆ ਹੈ। ਕਾਨੂੰਨ ਜਿਹੜਾ ਹੈ, ਤੁਸੀਂ ਤੁਹਾਡਾ ਜੋ ਵੀ ਉੱਥੇ ਰਿਪਰੈਜ਼ੈਂਟੇਟਿਵ ਹੈ ਕੋਈ ਬੰਦਾ, ਉਹਦੇ ਥਰੂ ਤੁਸੀਂ ਜਾਂ- ਜੋ ਰਾਈਟ ਬਣਦਾ ਉਹ ਤੁਸੀਂ ਮੰਗ ਸਕਦੇ ਹੋ, ਲੇਕਿਨ ਮੈਂ ਨਹੀਂ ਨਾ ਕਰ ਸਕਦਾ, ਮੈਂ ਕੋਈ ਕਾਨੂੰਨ ਨਹੀਂ ਹੈਗਾ। ਹਾਂ, ਜੇ- ਜੋ ਹੋਏਗਾ ਉਹ ਬਣਦੀ ਕਾਰਵਾਈ ਉਹ ਬਣਨੀ ਬਣਨੀ ਹੈ, ਆਪਣੀ ਤੁਹਾਡੀ ਮਰਜ਼ੀ ਆਪਣੀ।
ਹਾਂਜੀ, ਆ ਵੇਖੋ, ਸਾਨੂੰ ਮੰਗਣ ਖਾਣ ਨਹੀਂ ਦਿੰਦੇ, ਠੀਕ ਆ। ਆ ਵੇਖੋ, ਸਾਡੇ ਪੱਟੇ ਮਾਰਦੇ ਆ। ਇਹਨਾਂ ਨੂੰ ਕੀ ਮਤਲਬ ਆ? ਹਾਂ, ਜਨਾਨੀਆਂ ਨੂੰ ਮੰਗਣ ਦਿੰਦੇ ਆ। ਹਾਂ, ਕੁਛ।
ਜਾਣ ਦੋ, ਜਾਣ ਦੋ, ਜਾਣ ਦੋ ਬੇ, ਜਾਣ ਦੋ ਬੱਚਾ, ਜਾਣ ਦੋ, ਜਾਣ ਦੋ ਬੇ, ਜਾਣ ਦੋ।
ਕਹਤੀ ਮੈਂ
ਹੱਕਦਾਰ ਆ।
ਅਸੀਂ ਕਿੱਧਰ ਜਾਈਏ?
ਕੀਤਾ। ਠੀਕ ਆ, ਸਾਡੇ ਬਾਬਿਆਂ ਦੇ ਹੱਥੀ ਪੈਂਦੇ ਕੁੜੀਆਂ ਨੇ, ਇਹ ਪੁਲਿਸ ਵਾਲੇ ਗਲਤ ਕੰਮ ਕਰਦੇ, ਠੀਕ ਹੈ, ਸਾਡੇ ਵਰਗਿਆਂ ਨੂੰ ਡੰਡੇ ਮਾਰਦੇ, ਕਾਹਤੋਂ ਮਾਰਦੇ? ਅਸੀਂ ਖੁਸਰੇ ਨਹੀਂ ਆ। ਆਹ ਦੇਖੋ, ਮੇਰੀ ਗੱਲ ਸੁਣੋ, ਕੱਲ ਰਾਤ ਦੀ ਗੱਲ, ਇਹਨਾਂ ਨੇ ਸਾਡੇ ਬਾਬੇ ਕੋਲ ਪੈਸੇ ਵੀ ਖੋਲੇ, ਠੀਕ ਆ, ਪੈਸੇ ਵੀ ਖੋਲੇ ਤੇ ਬਾਅਦ 'ਚ ਉਹਦੇ ਪੱਟੇ ਮਾਰੇ, ਪੱਟੇ ਮਾਰੇ।
ਮੀਡੀਆ ਵਾਲੇ ਆਏ, ਮੀਡੀਆ ਵਾਲੇ, ਇੱਧਰ ਵੇਖੋ ਮੀਡੀਆ ਵਾਲੇ, ਵੀਡੀਓ ਬਣਦੀਆਂ ਸਟੇਸ਼ਨ ਤੇ ਪੂਰੇ ਧਰਨੇ ਲਾਏ ਹੋਏ ਮੀਡੀਆ ਵਾਲੇ ਕੁੱਤੇ ਹੋਏ, ਮਾਰਿਆ
ਕਾਹਤੋਂ ਮਾਰੇ ਪੱਟੇ? ਪੁਲਿਸ ਵਾਲਿਆਂ ਨੇ। ਪੁਲਿਸ ਵਾਲੇ ਕਹਿੰਦੇ ਤੁਸੀਂ ਨਹੀਂ ਮੰਗਣੇ, ਜਨਾਨੀਆਂ ਮੰਗ ਸਕਦੀਆਂ।
ਮਾਰਿਆ ਕੁੱਟਿਆ, ਕਿਉਂ ਮਾਰਿਆ? ਦੇਖੋ ਪੁਲਿਸ ਵੀ ਕਿੰਨੀ ਖੱਟੀ।
ਜਨਾਨੀਆਂ ਕਾਹਤੋਂ ਮੰਗ ਸਕਦੀਆਂ? ਅਸੀਂ ਖੁਸਰੇ?
ਜਨਾਨੀਆਂ ਦਾ ਬੰਦ ਕਰੋ ਵੀ ਜਨਾਨੀਆਂ ਦਾ ਨਹੀਂ ਮੰਗ ਸਕਦੀਆਂ, ਨਹੀਂ ਮੰਗ ਸਕਦੀਆਂ।
ਜਨਾਨੀ ਜਨਾਨੀਆਂ ਨਹੀਂ ਮੰਗ ਸਕਦੀਆਂ। ਕੌਣ ਮੰਗ ਸਕਦਾ ਅੰਦਰ? ਬਾਬੇ ਮੰਗ ਸਕਦੇ। ਸਾਡਾ ਕੰਮ ਆ ਰੋਟੀ, ਠੀਕ ਆ ਨਾ, ਅਸੀਂ ਇੱਥੋਂ ਹੀ ਖਾਣਾ, ਅਸੀਂ ਕਿੱਥੋਂ ਖਾਣਾ? ਪੁਲਿਸ ਵਾਲਿਆਂ ਨੇ ਕਿਹਾ ਜਨਾਨੀਆਂ ਮੰਗ ਸਕਦੇ, ਤੁਸੀਂ ਨਹੀਂ ਮੰਗ ਸਕਦੇ, ਜੋ ਮਰਜ਼ੀ ਕਰ ਲਓ।
ਹਾਂ, ਜਨਾਨੀਆਂ ਨਹੀਂ ਮੰਗ ਸਕਦੀਆਂ, ਲੋਕ ਗਾੜ ਵਾਲੀਆਂ, ਲੋਕ ਗਾੜ ਵਾਲੀਆਂ ਜਨਾਨੀਆਂ ਨਹੀਂ ਮੰਗ ਸਕਦੀਆਂ।
ਹੁਣ ਅਸੀਂ ਧਰਨਾ ਲਾਇਆ ਹੋਇਆ। ਸਾਡੇ ਬੰਦਿਆਂ ਨੂੰ ਕੁੱਟਿਆ ਪੁਲਿਸ ਵਾਲਿਆਂ ਨੇ, ਪੱਟੇ ਮਾਰੇ, ਨੰਗੇ ਕਰਵਾਇਆ। ਕਾਹਤੋਂ ਕਰਵਾਇਆ ਨੰਗੇ? ਅਸੀਂ ਖੁਸਰੇ ਨਹੀਂ ਆ? ਜਨਾਨੀਆਂ ਨੂੰ ਕਹੋ ਤੇ ਬੱਚੇ ਵੀ ਜੰਮ ਸਕਦੇ, ਅਸੀਂ ਬੱਚੇ ਜੰਮ ਸਕਦੇ? ਅਸੀਂ ਤਾਂ ਖੁਸਰੇ, ਅਸੀਂ ਕਿੱਥੇ ਜਾਈਏ? ਨਾ ਸਾਨੂੰ ਘਰ ਦੇ ਰੱਖਦੇ, ਨਾ ਬਾਹਰ ਸਾਨੂੰ ਰਹਿਣ ਦਿੰਦੇ, ਅਸੀਂ ਕਿੱਥੇ ਜਾਈਏ? ਅਸੀਂ ਮਰ ਜਾਈਏ? ਹਾਂਜੀ।
ਮੇਰਾ ਨਾਮ ਜੂਲੀਆ, ਮੈਂ ਅੰਮ੍ਰਿਤਸਰ ਤੋਂ ਬੋਲ ਰਹੀ ਹਾਂ। ਆ ਰਾਤੀ ਸਾਡੇ ਨਾਲ ਅਸੀਂ ਮੰਗਣ ਆਏ ਸੀਗੇ, ਮੰਗਣ ਖਾਣ ਨਹੀਂ ਦਿੰਦੇ, ਸਾਡੇ ਪੱਟੇ ਮਾਰ ਚੁੱਕੇ ਆ। ਹਾਂ, ਇਹਨਾਂ ਦਾ ਕੀ ਮਤਲਬ ਆ ਸਾਡੇ ਹੱਥ ਚੁੱਕਣ ਦਾ?
लेडीज मांगती है, लेडीज का मांगना बंद करिए।
ਹਾਂ,
लेडीज मांगते।
ਜਨਾਨੀਆਂ ਦਾ ਮੰਗਣ ਬੰਦ ਕਰੋ, ਅਸੀਂ ਵੀ ਸਾਡਾ ਵੀ ਆਪਣਾ ਵੀ ਬੰਦ ਕਰਦੇ ਆ।
हाँ जी,
ਹਾਂ,
ਜਨਾਨੀਆਂ ਨੇ ਗਲਤ
ਆ ਜਨਾਨੀਆਂ
ਜਨਾਨੀਆਂ ਵੀ।
ਕੰਮ ਕਰਦੇ ਆ।
ਦਾ ਮੰਗਣਾ ਬੰਦ ਕਰੋ। ਸਾਡਾ ਬਾਬਾ ਕੋਈ ਸਟੇਸ਼ਨ ਤੇ ਨਹੀਂ ਹਾਰ ਕੇ ਮੰਗੂਗਾ, ਜਨਾਨੀਆਂ ਵੀ ਬੰਦ ਕਰੋ। ਹਾਂ, ਕਾਜਲ ਬਾਬਾ ਵੀ ਅੰਦਰ ਤੱਕ ਗੱਲ ਇਹਨਾਂ ਨੂੰ ਪਤਾ ਹੋਵੇ ਵੀ ਇਹਨਾਂ ਦੇ ਨਾਲ ਕੀ ਹੋਇਆ ਵਾ, ਇਹਨੂੰ ਮਾਰਿਆ ਕੁੱਟਿਆ ਵਾ, ਇਹਦੇ ਨਾਲ ਗੱਲ ਹੋਵੇ।
ਬਿਲਕੁਲ, ਅਸੀਂ ਤੇ ਢਾਈ ਵਜੇ ਟ੍ਰੇਨ ਜਾਣੀ ਆ, ਉਹਦਾ ਕਰਕੇ ਇਕੱਠੇ ਹੋਏ ਆ ਆਰਪੀਐਫ ਤੇ ਜੀਆਰਪੀ, ਉਹਦੇ ਕਰਕੇ ਮੀਟਿੰਗ ਕਰ ਰਹੇ ਆ।
ਅੱਜ ਇਹਨਾਂ ਵੱਲੋਂ ਕਿਉਂ ਪ੍ਰੋਟੈਸਟ ਕੀਤਾ ਜਾ ਰਿਹਾ?
ਪਤਾ ਹੀ ਨਹੀਂ ਇਹਨਾਂ ਨੂੰ, ਇਹਨਾਂ ਨੂੰ ਪੁੱਛੋ। ਸਾਨੂੰ ਤਾਂ ਪ- ਸਾਡੇ ਕੋਲ ਨਾ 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 ਨਾ, ਕਿਸੇ ਨੇ ਅੰਦਰ ਜਾਣ ਤੋਂ ਕਿਸੇ ਨੇ ਰੋਕਿਆ ਕੋਈ ਕੋਈ ਗੱਲ ਨਹੀਂ।
ਅੰਦਰ ਜਾ ਕਹਿੰਦੇ ਅੰਦਰ ਜਾਣ ਤੋਂ ਰੋਕਿਆ।
ਉਹ ਕਹਿੰਦੇ ਸਾਨੂੰ ਮਾਨਤਾ ਪ੍ਰਾਪਤ ਕਰੋ ਵੀ ਅੰਦਰ ਟ੍ਰੇਨ ਦੇ ਵਿੱਚ ਜਾ ਕੇ ਮੰਗ ਸਕੀਏ। ਇਹ ਕੋਈ ਇੱਕ ਨਾ, ਨਹੀਂ, ਇਹੋ ਜੀ ਕੋਈ ਨਹੀਂ ਕੋਈ ਗੱਲ ਲਿਆਉਂਦਾ। ਮੈਂ ਖੜਾ ਇੱਥੇ, ਕੋਈ ਲਿਆਉਣ ਬੰਦਾ ਜਿਹੜਾ ਸ਼ਨਾਖਤ ਕਰੇ। ਬਿਲਕੁਲ ਬਣਦੀ ਕਾਨੂੰਨੀ ਕਾਰਵਾਈ, ਗਲਤ ਕੰਮ ਕਰਨਗੇ ਉਸੇ ਟਾਈਮ ਪਰਚਾ ਹੋਊਗਾ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.